ਖਾਣ ਪੀਣ ਦੇ ਸ਼ੌਕੀਨਾਂ ਲਈ ਇੱਕ ਵੱਡੀ ਖੁਸ਼ਖਬਰੀ, ਡੰਪਲਿੰਗ ਹੁੱਡ ਨਾਂ ਦਾ ਰੈਸਟੋਰੈਂਟ ਹੁਣ ਖੁੱਲਿਆ ਸ਼ਹਿਰ ਫਗਵਾੜਾ ਅੰਦਰ, ਜੋ ਕਿ ਵੈਜ ਅਤੇ ਨਾਨ ਵੈਜ ਦੋਨੇ ਤਰ੍ਹਾਂ ਦੀਆਂ ਵੈਰਾਈਟੀਆਂ ਲੈ ਕੇ ਹਾਜ਼ਰ ਹੈ, ਜਿੱਥੇ ਤੁਹਾਨੂੰ ਆਟੇ ਤੋਂ ਤਿਆਰ ਕੀਤੇ ਸਪੈਸ਼ਲ ਮੋਮੋਜ਼ ਦੇ ਨਾਲ ਨਾਲ ਮਿਲਣਗੀਆਂ ਸਪੈਸ਼ਲ ਆਈਟਮਾਂ, burger, noodle, wrap, pizza, drinks ਤੇ ਹੋਰ ਵੀ ਬਹੁਤ ਕੁਝ। ਡੰਪਲਿੰਗ ਹੁੱਡ ਦੇ ਨਾਲ ਨਾਲ chilli bistro mini kitchen restaurant ਵੀ, ਜਿੱਥੇ ਤੁਹਾਨੂੰ ਮਿਲਣਗੀਆਂ ਵੈਜ ਅਤੇ ਨਾਨ ਵੈਜ ਨਾਰਥ ਇੰਡੀਅਨ ਢੇਰ ਸਾਰੀਆਂ ਆਈਟਮਾਂ। ਸੋ ਸਵਾਦ ਦੇ ਸ਼ੌਕੀਨ ਰੱਖਣ ਵਾਲੇ ਯਾਦ ਰੱਖਣਾ ਭੁੱਲ ਨਾ ਜਾਇਓ, ਆਣਾ ਕਿੱਥੇ ਹੈ? ਡੰਪਲਿੰਗ ਹੁੱਡ, ਮੋਰ ਸਟੋਰ ਨਜ਼ਦੀਕ, ਅਨੂਪ ਹਸਪਤਾਲ ਦੇ ਸਾਹਮਣੇ, ਹਰਗੋਬਿੰਦ ਨਗਰ, ਫਗਵਾੜਾ।
ਸ਼ਹਿਰ ਵਾਸੀਆਂ ਲਈ ਅੱਜ ਇੱਕ ਬਹੁਤ ਵੱਡੀ ਖੁਸ਼ੀ ਦਾ ਦਿਨ ਆ ਵੀ ਇੱਕ ਪੰਜਾਬੀ ਖਾਣ ਪੀਣ ਦੇ ਸ਼ੌਕੀਨ ਤਾਂ ਉੱਦਾਂ ਹੀ ਬਹੁਤ ਆ ਤੇ ਫਗਵਾੜਾ ਸ਼ਹਿਰ ਤਾਂ ਖਾਸ ਕਰਕੇ ਨਾ ਜੀ, ਤਾਂ ਫਗਵਾੜਾ ਸ਼ਹਿਰ 'ਚ ਇੱਕ ਨਵਾਂ ਵੈਂਚਰ ਖੁੱਲ੍ਹ ਗਿਆ, ਜਿੱਥੇ ਪੰਜਾਬੀਆਂ ਲਈ ਖਾਣ ਪੀਣ ਲਈ ਡੰਪਲਿੰਗ ਹੁੱਡ ਨਾਮ ਦਾ ਇੱਕ ਰੈਸਟੋਰੈਂਟ ਖੁੱਲ੍ਹ ਗਿਆ। ਆਪਾਂ ਤੁਹਾਨੂੰ ਲੈ ਚੱਲਦੇ ਹਾਂ ਤਾਂ ਗੱਲਬਾਤ ਕਰਨੇ ਮੈਂ ਨਾਲ ਸਭ ਮੈਮ ਨਾਲ। ਸਤਿ ਸ਼੍ਰੀ ਅਕਾਲ ਮੈਮ, ਸਭ ਤੋਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ। ਤੁਸੀਂ ਸ਼ਹਿਰ ਵਾਸੀਆਂ ਲਈ ਇੰਨੀ ਵਧੀਆ ਉਪਰਾਲਾ ਕਰਕੇ ਆਏ ਹੋ। ਪੰਜਾਬੀ ਤਾਂ ਉੱਦਾਂ ਹੀ ਖਾਣ ਪੀਣ ਦੇ ਸ਼ੌਕੀਨ ਬਹੁਤ ਆ, ਫਗਵਾੜਾ ਸ਼ਹਿਰ ਤਾਂ ਉੱਦਾਂ ਹੀ ਮਸ਼ਹੂਰ ਬਹੁਤ ਆ, ਤੇ ਤੁਸੀਂ ਸਾਡੇ ਸੁਣਨ ਵਾਲਿਆਂ ਨੂੰ ਇਹ ਦੱਸੋ ਵੀ ਤੁਸੀਂ ਕੀ ਲੈ ਕੇ ਆਏ ਹੋ ਨਵਾਂ ਵੈਂਚਰ?
ਹਾਂਜੀ, ਇਹ ਡੰਪਲਿੰਗ ਹੁੱਡ ਇੱਕ ਚੇਨ ਆ, ਜਿਹਦੇ ਵਿੱਚ ਕਿ ਫੂਡ ਆ, ਮੋਮੋਜ਼ ਆ, ਵੈਜ, ਨਾਨ ਵੈਜ ਔਰ ਇੰਡੀਅਨ ਸਾਰਾ ਖਾਣਾ ਕਸਟਮਾਈਜ਼ ਹੈਗਾ ਆ। ਤੇ ਤੁਸੀਂ ਸਾਰੇ ਜਣੇ ਆਓ, ਇੱਕ ਵਾਰ ਟੇਸਟ ਕਰੋ, ਫਿਰ ਤੁਹਾਨੂੰ ਸਮਝ ਆਏਗੀ ਡੰਪਲਿੰਗ ਹੁੱਡ ਕਿੰਨਾ ਟੇਸਟੀ ਹੈਗਾ ਆ।
ਤੇ ਇਹ ਸਾਡੇ ਸੁਣਨ ਵਾਲਿਆਂ ਕੋਲ ਲੋਕੇਸ਼ਨ ਦੱਸੋ ਵੀ ਕਿੱਥੇ ਐਗਜ਼ੈਕਟ ਕਿੱਥੇ ਹੈ?
ਇਹ ਹੈਗਾ ਜੀ ਅਨੂਪ ਹਸਪੀਟਲ ਦੇ ਬਿਲਕੁਲ ਆਪੋਜ਼ਿਟ ਆ, ਸਬਵੇ ਦੀ ਬੇਸਮੈਂਟ ਦੇ ਵਿੱਚ ਆ। ਤੁਸੀਂ ਆ ਕੇ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਸਾਰਾ ਸਾਰਾ ਮੈਨਿਊ, ਜਿਹੜਾ ਵੀ ਤੁਹਾਨੂੰ ਪਸੰਦ ਆਇਆ, ਤੁਸੀਂ ਆਓ ਜੀ।
ਤੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਫਗਵਾੜਾ ਸ਼ਹਿਰ ਵਾਸੀਆਂ ਨੂੰ ਇਹ ਕਹਿ ਰਹੀ ਹਾਂ ਕਿ ਤੁਸੀਂ ਇੱਕ ਵਾਰੀ ਫਗਵਾੜਾ 'ਚ ਵੀ ਦੇਖੋ ਕਿ ਜਲੰਧਰ, ਚੰਡੀਗੜ੍ਹ ਵਾਲੀਆਂ ਚੀਜ਼ਾਂ ਹੁਣ ਫਗਵਾੜਾ 'ਚ ਆ ਰਹੀਆਂ। ਔਰ ਸਪੈਸ਼ਲ ਇਹ ਵਾਲਾ ਚੰਡੀਗੜ੍ਹ ਦਾ ਹੀ, ਚੰਡੀਗੜ੍ਹ ਦੀ ਫਰੈਂਚਾਈਜ਼ੀ ਆ ਤੇ ਤੁਸੀਂ ਆ ਕੇ ਇੱਥੇ ਟਰਾਈ ਕਰੋ।
ਤੇ ਤੁਹਾਡੇ ਰੈਸਟੋਰੈਂਟ ਦਾ ਟਾਈਮਿੰਗ ਕੀ ਰਹੇਗਾ?
ਟਾਈਮਿੰਗ 10 ਤੋਂ 10 ਰਹੇਗਾ।
10। ਇਹ ਸੁਣਨ ਵਾਲਿਆਂ ਨੂੰ ਦੱਸ ਦਈਏ ਵੀ ਕਈ ਜਦੋਂ ਨਹੀਂ ਆ ਸਕਦੇ, ਜ਼ੋਮੈਟੋ, ਸਵੀਗੀ ਅੱਜ ਕੱਲ੍ਹ ਬਹੁਤ ਪਪੂਲਰ ਆ।
ਹਾਂਜੀ।
ਤੁਹਾਡਾ ਟਾਈ ਅਪ ਹੈ ਉਹਨਾਂ ਨਾਲ ਵੀ?
ਹਾਂਜੀ, ਜ਼ੋਮੈਟੋ, ਸਵਿਗੀ, ਪੂਜਾ, ਇਹਦੇ ਤੇ ਸਾਰੇ ਦੇ ਆਣਗੇ।
ਠੀਕ ਹੈ, ਹੋਰ ਹੋਰ ਸ਼ਹਿਰ ਵਾਸੀਆਂ ਲਈ ਕੋਈ ਖਾਸ ਮੈਸੇਜ?
ਤੁਸੀਂ ਉੱਥੇ ਆਰਡਰ ਕਰ ਸਕਦੇ ਹੋ।
ਹੋਰ ਜੀ, ਬਸ ਇੱਥੇ ਕਾਫੀ ਅਸੀਂ ਸਟਾਰਸ ਨੂੰ ਵੀ ਬੁਲਾ ਰਹੇ ਹਾਂ ਕਿ ਉਹਨਾਂ ਨੂੰ ਵੀ ਅਸੀਂ ਸਾਰਾ ਇਹ ਖਿਲਾ ਕੇ ਦਿਖਾਈਏ ਕਿ ਖਾ ਕੇ ਦੇਖੋ ਕਿ ਟੇਸਟ ਕਿੱਦਾਂ ਦਾ ਆ। ਤੇ ਬਾਕੀ ਉਹ ਵੀ ਸਾਡੇ ਕੋਲ ਇਨਫਲੂਐਂਸਰਸ ਵੀ ਆ ਰਹੇ ਨੇ, ਤੁਸੀਂ ਇੱਕ ਵਾਰੀ ਜ਼ਰੂਰ ਆ ਕੇ ਦੇਖੋ।
ਤੇ ਅੱਜ ਤੋਂ ਇਹ ਸਰਵਿਸ ਸ਼ਹਿਰ ਵਾਸੀਆਂ ਲਈ ਸ਼ੁਰੂ ਹੈ ਜੀ?
ਹਾਂਜੀ, ਬਿਲਕੁਲ ਜੀ, ਅੱਜ ਤੋਂ ਸਟਾਰਟ।
ਸੋ ਸਰਲਾ ਮੈਮ ਦੇ ਮੁਤਾਬਕ ਸ਼ਹਿਰ ਵਾਸੀਆਂ ਲਈ ਅੱਜ ਤੋਂ ਇਹ ਸ਼ੁਰੂ ਹੈ ਜੀ। ਇਸ ਵੈਂਚਰ ਤੇ ਆਓ ਤੇ ਆਪਣੇ ਜੋ ਵੀ ਤੁਹਾਡੇ ਮਨਪਸੰਦ ਦੀ ਆਈਟਮ ਆ, ਹਰ ਉਹਦਾ ਲੁਤਫ ਲਓ ਤੇ ਤੁਸੀਂ ਵੀ ਹਰ ਇੱਕ ਨੂੰ ਕਹੋਗੇ ਵੀ ਕਿੱਥੇ ਜਾਣਾ ਆ, ਹਰਗੋਬਿੰਦ ਨਗਰ ਡੰਪਲਿੰਗ ਹੁੱਡ ਤੇ। Thank you. So ਡੰਪਲਿੰਗ ਹੁੱਡ ਤੇ ਆਪਾਂ ਬੈਠੇ ਹੋਏ ਆ ਤੇ ਆਪਾਂ ਸਨੀ ਜੀ ਨਾਲ ਵੀ ਗੱਲ ਕਰਦੇ ਆ। ਹਾਂਜੀ ਸਨੀ ਸਾਹਿਬ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਤੁਸੀਂ ਡੰਪਲਿੰਗ ਹੁੱਡ ਇੱਕ ਵਧੀਆ ਚੀਜ਼ ਫਗਵਾੜਾ ਵਾਸਤੇ ਲੈ ਕੇ ਆਏ ਆ ਸੋ ਇਹਦੇ ਬਾਰੇ ਥੋੜਾ ਮੈਨੂੰ ਦੱਸਣ ਨੂੰ ਥੋੜਾ ਚਾਨਣਾ ਪਾਓ, ਹੋਰ ਇਹ ਕੀ ਕੀ ਐਡ ਤੁਸੀਂ ਕੀਤਾ ਇਹਦੇ ਵਿੱਚ?
ਜੀ। ਤੁਹਾਡੇ ਮਾਧਿਅਮ ਨਾਲ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਫਗਵਾੜੇ ਸ਼ਹਿਰ ਦੇ ਵਿੱਚ ਆਪਾਂ ਡੰਪਲਿੰਗ ਹੁੱਡ ਤੇ ਚਿੱਲੀ ਬਰਿਸਟੋ ਦੇ ਨਾਂ ਦੀ ਦੋ ਫਰੈਂਚਾਈਜ਼ਾਂ ਲੈ ਕੇ ਆ ਗਏ ਨੇ। ਇਹਦੀ ਲੋਕੇਸ਼ਨ ਹੈਗੀ ਆ ਬਿਲਕੁਲ ਅਨੂਪ ਹਸਪੀਟਲ ਦੇ ਆਪੋਜ਼ਿਟ, ਹਰਗੋਬਿੰਦ ਨਗਰ ਸਬਵੇ ਦੀ ਬੇਸਮੈਂਟ ਲੈਵਲ ਦੇ ਵਿੱਚ ਇਹ ਰੈਸਟੋਰੈਂਟ ਖੁੱਲ ਚੁੱਕਾ ਹੈ ਤੁਹਾਡੀ ਸੇਵਾ ਵਿੱਚ। ਤੇ ਇਹਦੇ ਵਿੱਚ ਆਪਾਂ ਡੰਪਲਿੰਗਸ, ਮੋਮੋਸ ਜਿਹਨੂੰ ਆਪਾਂ ਜਾਣਦੇ ਹੋ ਤਾਂ ਖਵਾਈ ਰਹੇ ਆ, ਪਲੱਸ ਆਪਾਂ ਨਾਰਥ ਇੰਡੀਅਨ ਕੁਜ਼ੀਨ ਵੀ ਕਰ ਰਹੇ ਆ ਨਾਲੋਂ ਨਾਲ। ਔਰ ਸਿਟਿੰਗ ਤੋਂ ਇਲਾਵਾ ਫੈਮਿਲੀ ਸਿਟਿੰਗ ਦਾ ਵੀ ਅਰੇਂਜਮੈਂਟ ਹੈਗਾ ਕਿ ਜੇ 8 ਤੋਂ 10 ਬੰਦਿਆਂ ਨੇ ਸਪੈਸ਼ਲ ਸਿਟਿੰਗ ਚਾਹੀਦੀ ਹੈ ਤੇ ਉਹਦੇ ਵਾਸਤੇ ਵੀ ਆਪਣੇ ਕੋਲ ਸੈਪਰੇਟ ਸਪੇਸ ਅਵੇਲੇਬਲ ਆ, ਤੁਹਾਡੀ ਪ੍ਰਾਈਵੇਸੀ ਦਾ ਖਿਆਲ ਰੱਖਦੇ ਹੋਏ।
ਸੋ ਜਿੱਦਾਂ ਮੈਡਮ ਦੱਸਤਾ ਵੀ 10 ਤੋਂ 10 ਟਾਈਮਿੰਗ ਹੋਏਗੀ, ਅੱਜ ਤੋਂ ਓਪਨ ਹੈ ਸ਼ਹਿਰ ਵਾਸੀਆਂ ਲਈ।
ਜੀ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸ਼ਹਿਰ ਵਾਸੀਆਂ ਨੂੰ ਇਹ ਕਹਾਂਗਾ, ਹੁਣ ਤੁਹਾਨੂੰ ਸਵਾਦ ਵਾਸਤੇ ਸ਼ਹਿਰ ਤੋਂ ਦੂਰ ਜਾਣ ਦੀ ਲੋੜ ਨਹੀਂ ਪੈਣੀ। ਤੁਹਾਡਾ ਸਵਾਦ ਤੁਹਾਡੇ ਹੀ ਸ਼ਹਿਰ 'ਚ ਆ ਗਿਆ ਹੈ ਤੇ ਹਰ ਮੇਜਰ ਡਿਲੀਵਰੀ ਆਪਸ਼ਨ ਸਾਡੇ ਕੋਲ ਹੈਗੀ ਹੈ, ਚਾਹੇ ਉਹ ਸਵਿਗੀ ਹੋਵੇ, ਜ਼ੋਮੈਟੋ ਹੋਵੇ, ਪੂਜਾ ਹੋਵੇ, ਕਿਸੇ ਤਰੀਕੇ ਦੀ ਵੀ ਔਰ ਆਵੇ, ਪਲੱਸ ਤੁਸੀਂ ਇੱਥੇ ਆ ਕੇ ਡਾਈਨ ਕਰੋ, ਉਹਦਾ ਆਪਣੇ ਆਪ 'ਚ ਹੀ ਇੱਕ ਅਲੱਗ ਮਜ਼ਾ ਹੈ।
ਉਹ ਖਾਣ ਪੀਣ ਦੀਆਂ ਆਈਟਮਾਂ ਤਾਂ ਵੈਸੇ ਬਹੁਤ ਆ, ਤੁਹਾਡੀ ਇੱਥੇ ਸਪੈਸ਼ਲ ਆਈਟਮ ਕੀ ਹੋਏਗੀ?
ਦੇਖੋ ਜੀ, ਜਿਹੜੀ ਕਰਕੇ ਡੰਪਲਿੰਗ ਹੁੱਡ ਜਾਣਿਆ ਜਾਂਦਾ, ਉਹ ਤਾਂ ਮੋਮੋਜ਼ ਕਰਕੇ ਜਾਣਿਆ ਜਾਂਦਾ ਤੇ ਉਹਦੇ ਵਿੱਚ ਕਈ ਵੈਰਾਈਟੀਆਂ ਨੇ, ਤੰਦੂਰੀ ਹੈਗੀ ਆ। ਸਭ ਤੋਂ ਜਿਹੜੀ ਹੈਲਥੀ ਆਪਸ਼ਨਸ ਆ ਮੋਮੋ ਦੇ ਵਿੱਚ, ਨੋਰਮਲੀ ਇਹ ਮੈਦੇ 'ਚ ਬਣਦੇ ਨੇ, ਆਪਣੇ 100% ਵੀਟ 'ਚ ਆ। ਤੇ ਉਹ ਕਿਤੇ ਨਾ ਕਿਤੇ ਤੁਹਾਡੀ ਹੈਲਥ ਦੇ ਨਾਲ ਨਾਲ ਵੀ ਅੰਡਰਸਟੈਂਡਿੰਗ ਕੀਤੀ ਗਈ ਹੈ ਕਿ ਤੁਹਾਨੂੰ ਰਿਸਕੀ ਫੂਡ ਨਾ ਖਵਾਇਆ ਜਾਵੇ, ਹੈਲਥ ਓਰੀਐਂਟਡ ਆਪਸ਼ਨਸ ਦਿੱਤੀਆਂ ਜਾਣ ਤੇ ਉਹਦੇ ਕਰਕੇ ਹੀ ਫਰੈਂਚਾਈਜ਼ ਇਸ ਕਰਕੇ ਹੀ ਜਾਣੀ ਜਾਂਦੀ ਹੈ। ਤੇ ਅਗੇਨ ਤੁਹਾਡੇ ਕੋਲ ਤੁਹਾਨੂੰ ਸਮਰਪਿਤ ਹੈ, ਤੁਸੀਂ ਆਓ, ਟੇਸਟ ਕਰੋ।
ਸੋ ਸਨੀ ਜੀ ਮੁਤਾਬਕ ਵੀ ਜੇ ਤੁਸੀਂ ਵਧੀਆ ਮੋਮੋਜ਼ ਖਾਣੇ ਆ, ਸ਼ੌਕੀਨ ਹੋ ਖਾਣ ਪੀਣ ਦੇ, ਤਾਂ ਡੰਪਲਿੰਗ ਹੁੱਡ ਜ਼ਰੂਰ ਆਓ। ਆਣਾ ਕਿੱਥੇ? ਹਰਗੋਬਿੰਦ ਨਗਰ ਨੇੜੇ ਜਿਹੜਾ ਹੈ ਜੀ, ਹਰਗੋਬਿੰਦ ਨਗਰ ਚੌਂਕ ਆਉਂਦਾ ਨਾ ਜੀ, ਮੋਰ ਸਟੋਰ ਦੇ ਕੋਲ ਬਿਲਕੁਲ ਆਪੋਜ਼ਿਟ ਹੈ, ਸਬਵੇ ਦੀ ਗਰਾਊਂਡ ਦੇ ਨੀਚੇ ਹੈ। ਤੇ ਇੱਕ ਵਾਰ ਮੌਕਾ ਜ਼ਰੂਰ ਦਿਓ ਆਣਾ ਕੇ, ਤਾਂ ਤੁਸੀਂ ਟੇਸਟ ਜ਼ਰੂਰ ਕਰੋ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇੱਕ ਵਾਰ ਫੇਰ ਤੁਹਾਨੂੰ ਸ਼ੁਭ ਅਸੀਸ ਦਿੰਦੇ ਹਾਂ ਜੀ।
Thank you ਜੀ, ਤੁਸੀਂ ਆਏ, ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਨੂੰ ਕਵਰ ਕੀਤਾ ਤੇ ਮਿਲਦੇ ਹਾਂ ਬਹੁਤ ਜਲਦੀ ਤੁਹਾਡੇ ਸਵਾਦ ਦੇ ਨਾਲ ਡੰਪਲਿੰਗ ਹੁੱਡ।